ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸ਼ੇਖ ਬ੍ਰਹਮ ਪਾਸੋਂ ਚੱਲ ਕੇ ਬਗਦਾਦ ਸ਼ਹਿਰ ਪਹੁੰਚ ਗਏ ਅਤੇ ਸ਼ਹਿਰ ਤੋਂ ਬਾਹਰ ਡੇਰਾ ਕਰਕੇ ਬੈਠ ਗਏ। ਰਾਤ ਬਿਸਰਾਮ ਕਰਕੇ ਸਵੇਰੇ ਉੱਠ ਕੇ ਆਪ ਜੀ ਨੇ ਇਸ਼ਨਾਨ ਕਰਕੇ ਸ੍ਰੀ ਜਪਜੀ ਸਾਹਿਬ ਬਾਣੀ ਦਾ ਪਾਠ ਕੀਤਾ। ਜਦ ਆਪ ਜੀ ਨੇ ਪਤਾਲਾ ਪਤਾਲ ਲੱਖ ਆਗਾਸਾ ਆਗਾਸ ਤੁਕ ਪੜ੍ਹੀ ਤਾਂ ਪ੍ਰਸਿੱਧ ਪੀਰ ਦਸਤਗੀਰ ਦਾ ਚੇਲਾ ਜੋ ਉੱਥੇ ਇਸ਼ਨਾਨ ਕਰਨ ਆਇਆ ਸੀ, ਉਹਨੇ ਜਦ ਇਹ ਤੁਕ ਸੁਣੀ ਤਾਂ ਬੜਾ ਹੈਰਾਨ ਹੋ ਕੇ ਗੁਰੂ ਜੀ ਪਾਸ ਆਇਆ। ਉਸ ਸਮੇਂ ਮਰਦਾਨੇ ਨੇ ਰਬਾਬ ਨਾਲ ਸ਼ਬਦ ਪੜ੍ਹਿਆ, ਜਿਸ ਨੂੰ ਸੁਣ ਕੇ ਪੀਰ ਨੂੰ ਉਸ ਆਦਮੀ ਨੇ ਜਾ ਕੇ ਦੱਸਿਆ ਕਿ ਪੀਰ, ਇੱਕ ਫਕੀਰ ਬਾਹਰ ਬੈਠਾ ਹੈ, ਉਸ ਨੇ ਇੱਕ ਬੜਾ ਵੱਡਾ ਕੁਫਰ ਤੋਲਿਆ ਹੈ। ਤੁਸਾਂ ਸਾਨੂੰ ਸੱਤ ਆਕਾਸ਼ ਤੇ ਸੱਤ ਪਤਾਲ ਦੱਸੇ ਹਨ, ਪਰ ਉਸਨੇ ਲੱਖਾਂ ਆਕਾਸ਼ ਤੇ ਲੱਖਾਂ ਪਤਾਲ ਕਹੇ ਹਨ। ਦੂਸਰਾ, ਉਸਨੇ ਰਾਗ ਵੀ ਗਾਉਣਾ ਆਰੰਭ ਕੀਤਾ ਹੋਇਆ ਹੈ, ਜਿਸ ਰਾਗ ਨੂੰ ਤੁਸਾਂ ਸਾਰੇ ਦੇਸ਼ ਵਿੱਚੋਂ ਬੰਦ ਕੀਤਾ ਹੋਇਆ ਹੈ। ਜੇ ਇੱਥੇ ਤੁਹਾਡੇ ਪਾਸ ਹੀ ਤੁਹਾਡੇ ਹੁਕਮ ਦੀ ਬਰਖਲਾਫੀ ਹੋਵੇ ਤਾਂ ਫਿਰ ਦੂਰ ਦੇਸ਼ ਵਿੱਚ ਸਭ ਕੋਈ ਨਿਸੰਗ ਹੋ ਕੇ ਇਹ ਸਭ ਕੁਝ ਕਰੇਗਾ। ਇਹ ਗੱਲਾਂ ਸੁਣ ਕੇ ਪੀਰ ਨੇ ਬਹੁਤ ਕ੍ਰੋਧ ਨਾਲ ਆਖਿਆ ਕਿ ਸਾਰੇ ਸ਼ਹਿਰ ਵਾਸੀ ਇਸ ਕਾਫਰ ਨੂੰ ਪੱਥਰ ਮਾਰ ਕੇ ਤੁਰੰਤ ਹੀ ਮਾਰ ਦਿਓ। ਪੀਰ ਦਾ ਹੁਕਮ ਸੁਣ ਕੇ ਸਭ ਬਾਲਕ, ਬੁੱਢੇ ਤੇ ਜਵਾਨ ਪੱਥਰ ਫੜ ਕੇ ਰੌਲਾ ਪਾਉਂਦੇ ਗੁਰੂ ਜੀ ਵੱਲ ਦੌੜੇ। ਗੁਰੂ ਜੀ ਨੇ ਉਹਨਾਂ ਨੂੰ ਆਉਂਦਿਆਂ ਹੀ ਵੇਖ ਕੇ ਉੱਚੀ ਆਵਾਜ਼ ਵਿੱਚ ਆਖਿਆ, ਨਿਰੰਕਾਰ ਸਤਿ ਸ਼੍ਰੀ ਅਕਾਲਾ, ਗੁਰਬਰ ਏਕੰਕਾਰ ਕਿਰਪਾਲਾ। ਇਹ ਸ਼ਬਦ ਸੁਣ ਕੇ ਸਾਰੇ ਨਰ ਨਾਰੀ ਮੁਰਸ਼ਿਤ ਹੋ ਗਏ। ਜਦ ਇਸ ਵੱਡੀ ਸ਼ਕਤੀ ਦਾ ਪੀਰ ਨੂੰ ਪਤਾ ਲੱਗਾ ਤਾਂ ਉਹ ਆਪਣੇ ਨਾਲ ਬਹੁਤ ਸਾਰੇ ਆਦਮੀਆਂ ਨੂੰ ਨਾਲ ਲੈ ਆਇਆ ਅਤੇ ਆਪਣੀ ਅਜ਼ਮਾਤ ਨਾਲ ਸਾਰਿਆਂ ਦੀ ਮੁਰਸ਼ਾ ਦੂਰ ਕਰ ਦਿੱਤੀ। ਫਿਰ ਬੜੇ ਹੰਕਾਰ ਨਾਲ ਸਾਰਿਆਂ ਨੂੰ ਨਾਲ ਲੈ ਕੇ ਗੁਰੂ ਜੀ ਵੱਲ ਉਹਨਾਂ ਨੂੰ ਪੱਥਰ ਨਾਲ ਮਾਰਨ ਵਾਸਤੇ ਆਇਆ। ਜਦ ਉਹਨਾਂ ਪੀਰ ਦੇ ਆਦਮੀਆਂ ਨੇ ਪੱਥਰ ਮਾਰਨ ਵਾਸਤੇ ਬਾਹਾਂ ਉੱਚੀਆਂ ਕੀਤੀਆਂ ਤਾਂ ਗੁਰੂ ਜੀ ਨੇ ਅੱਗੋਂ ਹੁੰਗਾਰਾ ਮਾਰਿਆ, ਜਿਸ ਨਾਲ ਸਭ ਦੀਆਂ ਬਾਹਾਂ ਉੱਥੇ ਹੀ ਖੜੀਆਂ ਰਹਿ ਗਈਆਂ। ਦਸਤਗੀਰ ਨੇ ਆਪਣੀ ਸ਼ਕਤੀ ਵਰਤੀ ਪਰ ਬਾਹਾਂ ਉੱਚੀਆਂ ਹੀ ਰਹੀਆਂ। ਤਦ ਪੀਰ ਨੇ ਸੋਚਿਆ ਕਿ ਇਹਨਾਂ ਨੂੰ ਚਰਚਾ ਕਰਕੇ ਨਿਰਉੱਤਰ ਕਰ ਦਿਆਂਗੇ। ਇਉਂ ਵਿਚਾਰ ਕਰਕੇ ਗੁਰੂ ਜੀ ਪਾਸ ਬੈਠ ਕੇ ਕਹਿਣ ਲੱਗਾ, ਤੂੰ ਬਹੁਤ ਝੂਠ ਬੋਲਦਾ ਹੈ, ਕੁਫਰ ਤੋਲਦਾ ਹੈ। ਤੂੰ ਕੌਣ ਹੈ ਤੇ ਕਿੱਥੋਂ ਆਇਆ ਹੈ? ਤੂੰ ਲੱਖ ਪਤਾਲ ਤੇ ਲੱਖ ਆਕਾਸ਼ ਦੱਸੇ ਹਨ, ਫਿਰ ਤੂੰ ਸਰੋਦ ਰਾਗ ਕੀਤਾ ਹੈ ਜਿਸ ਨਾਲ ਮਨ ਚੰਚਲ ਹੋ ਜਾਂਦਾ ਹੈ। ਇਹ ਦੋਵੇਂ ਕੰਮ ਤੂੰ ਬੇਮਰਿਆਦਾ ਕੀਤੇ ਹਨ। ਇਹਨਾਂ ਦਾ ਉੱਤਰ ਦਿਓ, ਨਹੀਂ ਤਾਂ ਸਾਡੇ ਮੁਲਕ ਵਿੱਚੋਂ ਬਾਹਰ ਨਿਕਲ ਜਾਓ। ਗੁਰੂ ਜੀ ਨੇ ਕਿਹਾ, ਜਿਸ ਸਰੋਦ ਰਾਗ ਦੀ ਤੁਸੀਂ ਨਿੰਦਿਆ ਕੀਤੀ ਹੈ, ਉਸ ਰਾਗ ਨਾਲ ਹਿਰਦਾ ਦਰਵ ਕੇ ਪਰਮਾਤਮਾ ਨਾਲ ਮਿਲ ਜਾਂਦਾ ਹੈ। ਕਲਯੁੱਗ ਵਿੱਚ ਕੇਵਲ ਕੀਰਤਨ ਨਾਲ ਹੀ ਕਰੋੜਾਂ ਦਾ ਉਧਾਰ ਹੁੰਦਾ ਹੈ। ਕੀਰਤਨ ਵਰਗਾ ਹੋਰ ਕੋਈ ਸਾਧਨ ਸੰਸਾਰ ਸਾਗਰ ਤੋਂ ਤਰਨ ਵਾਲਾ ਨਹੀਂ ਹੈ। ਜਿਹੜੇ ਕਾਮ ਚੇਸ਼ਟਾ ਵਾਸਤੇ ਰਾਗ ਕਰਦੇ ਹਨ, ਉਹ ਨਰਕਾਂ ਨੂੰ ਜਾਂਦੇ ਹਨ, ਪਰ ਰਾਗ ਦੁਆਰਾ ਪਰਮੇਸ਼ਰ ਦੀ ਸਿਫਤ ਕਰਨ ਵਾਲੇ ਦਾ ਉਧਾਰ ਹੋ ਜਾਂਦਾ ਹੈ।
ਦੂਜੀ ਗੱਲ ਜਿਹੜੀ ਤੁਸਾਂ ਚੌਦਾਂ ਤਬਕਾਂ ਦੀ ਕੀਤੀ ਹੈ, ਸੋ ਜਿਤਨੀ ਕਿਸੇ ਨੂੰ ਖਬਰ ਹੁੰਦੀ ਹੈ ਉਤਨੀ ਹੀ ਕੋਈ ਕਰਦਾ ਹੈ। ਜਿਸ ਨੂੰ ਚੌਦਾਂ ਤਬਕਾਂ ਦੀ ਖਬਰ ਹੋਈ ਉਸਨੇ ਚੌਦਾਂ ਕਹੇ, ਜਿਸ ਨੂੰ ਲੱਖਾਂ ਆਕਾਸ਼ਾਂ ਤੇ ਲੱਖਾਂ ਪਤਾਲਾਂ ਦੀ ਹੋਈ ਉਸਨੇ ਲੱਖਾਂ ਹੀ ਕਹੇ। ਤਦ ਪੀਰ ਨੇ ਕਿਹਾ, ਜੇਕਰ ਤੁਹਾਨੂੰ ਲੱਖਾਂ ਦੀ ਖਬਰ ਹੈ ਤਾਂ ਮੈਨੂੰ ਵਿਖਾ ਦਿਓ, ਬਿਨਾਂ ਵੇਖੇ ਮੈਨੂੰ ਪ੍ਰਤੀਤ ਨਹੀਂ ਹੋ ਸਕਦੀ। ਮੇਰੇ ਪੁੱਤਰ ਨੂੰ ਨਾਲ ਲੈ ਜਾਵੋ ਤੇ ਜਿਤਨੀ ਤੁਹਾਨੂੰ ਖਬਰ ਹੈ ਉਸ ਨੂੰ ਵਿਖਾ ਦਿਓ। ਪੀਰ ਦੀ ਗੱਲ ਸੁਣ ਕੇ ਗੁਰੂ ਜੀ ਨੇ ਪੀਰ ਦੇ ਲੜਕੇ ਦੀ ਬਾਂਹ ਫੜ ਕੇ ਕਿਹਾ, ਅੱਖਾਂ ਬੰਦ ਕਰ ਲਵੋ। ਜਦ ਪੀਰ ਦੇ ਪੁੱਤਰ ਨੇ ਅੱਖਾਂ ਮੀਟ ਲਈਆਂ ਤਾਂ ਗੁਰੂ ਜੀ ਉਸ ਨੂੰ ਕਈ ਦਿਨ ਫਿਰ ਕੇ ਬੇਅੰਤ ਹੀ ਆਕਾਸ਼ ਵਿਖਾਉਂਦੇ ਰਹੇ। ਫਿਰ ਗੁਰੂ ਜੀ ਉਸ ਨੂੰ ਪਤਾਲਾਂ ਵਿੱਚ ਲੈ ਗਏ ਅਤੇ ਲੱਖਾਂ ਪਤਾਲ ਵਿਖਾਏ। ਇਸ ਤਰ੍ਹਾਂ ਜਦ ਕਈ ਸਾਲ ਬੀਤ ਗਏ ਤਾਂ ਪੀਰ ਦੇ ਪੁੱਤਰ ਨੇ ਕਿਹਾ, ਜੀ ਮੈਨੂੰ ਨਿਸ਼ਚਾ ਤਾਂ ਆ ਗਿਆ ਹੈ ਕਿ ਆਕਾਸ਼ਾਂ ਤੇ ਪਤਾਲਾਂ ਦਾ ਅੰਤ ਨਹੀਂ ਆ ਸਕਦਾ। ਸਾਨੂੰ ਫਿਰਦਿਆਂ ਨੂੰ ਬਹੁਤ ਸਮਾਂ ਬੀਤ ਗਿਆ ਹੈ, ਹੁਣ ਕਿਰਪਾ ਕਰਕੇ ਵਾਪਸ ਚਲੋ। ਗੁਰੂ ਜੀ ਨੇ ਕਿਹਾ, ਹੁਣ ਜਿਸ ਤਰ੍ਹਾਂ ਤੇਰੇ ਪਿਤਾ ਨੂੰ ਵੀ ਨਿਸ਼ਚਾ ਆ ਜਾਵੇ ਉਹ ਕੰਮ ਕਰੀਏ। ਇਸ ਤਰ੍ਹਾਂ ਆਖ ਕੇ ਗੁਰੂ ਜੀ ਉਸ ਨੂੰ ਉੱਥੇ ਲੈ ਗਏ ਜਿੱਥੇ ਸਤ ਸੰਗਤ ਲੱਗੀ ਹੋਈ ਸੀ। ਸੰਗਤ ਵਿੱਚ ਜੋ ਸੰਤਾਂ ਦੀ ਪੰਗਤੀ ਸੀ ਉਹ ਗੁਰੂ ਜੀ ਨੂੰ ਵੇਖ ਕੇ ਸਤਿਕਾਰ ਵਾਸਤੇ ਅੱਗੋਂ ਉੱਠ ਕੇ ਮਿਲੀ, ਚਰਨਾਂ ਤੇ ਮੱਥਾ ਟੇਕ ਕੇ ਬਿਠਾ ਕੇ ਆਰਤੀ ਉਤਾਰਨੀ ਕੀਤੀ ਅਤੇ ਬਹੁਤ ਉਸਤਤੀ ਕੀਤੀ। ਉਪਰੰਤ ਕੜਾਹ ਪ੍ਰਸ਼ਾਦ ਕਰਕੇ ਵਰਤਾਇਆ ਅਤੇ ਪੀਰ ਦੇ ਪੁੱਤਰ ਨੇ ਇੱਕ ਠੂਠਾ ਭਰ ਕੇ ਨਾਲ ਲੈ ਲਿਆ। ਫਿਰ ਗੁਰੂ ਜੀ ਬਗਦਾਦ ਸ਼ਹਿਰ ਵਿੱਚ ਜਿੱਥੇ ਪੀਰ ਦਸਤਗੀਰ ਬੈਠਾ ਸੀ ਉੱਥੇ ਆ ਗਏ। ਪੀਰ ਨੇ ਪੁੱਤਰ ਨੂੰ ਪੁੱਛਿਆ ਕਿ ਲੱਖਾਂ ਆਕਾਸ਼ ਤੇ ਲੱਖਾਂ ਪਤਾਲ ਵੇਖ ਆਇਆ ਹੈ, ਤੁਸੀਂ ਝਟਪਟ ਹੀ ਵਾਪਸ ਆ ਗਏ ਹੋ, ਇਤਨੇ ਤੁੱਛ ਸਮੇਂ ਵਿੱਚ ਤਾਂ ਕੁਝ ਨਹੀਂ ਵੇਖਿਆ ਜਾ ਸਕਦਾ। ਪੀਰ ਦੀ ਗੱਲ ਸੁਣ ਕੇ ਪੀਰ ਦਾ ਪੁੱਤਰ ਬਹੁਤ ਹੈਰਾਨ ਹੋ ਕੇ ਕਹਿਣ ਲੱਗਾ, ਪਿਤਾ ਜੀ ਇਹ ਦਰਵੇਸ਼ ਖੁਦਾ ਦਾ ਰੂਪ ਹੈ। ਤੁਸੀਂ ਕਹਿੰਦੇ ਹੋ ਕਿ ਅਸੀਂ ਸ਼ੀਘਰ ਹੀ ਵਾਪਸ ਆ ਗਏ ਹਾਂ, ਪਰ ਅਸੀਂ ਤਾਂ ਕਈ ਹਜ਼ਾਰ ਸਾਲ ਬਿਤਾ ਕੇ ਲੱਖਾਂ ਆਕਾਸ਼ ਤੇ ਲੱਖਾਂ ਪਤਾਲ ਵੇਖ ਕੇ ਆਏ ਹਾਂ, ਫਿਰ ਵੀ ਅਜੇ ਅੰਤ ਨਹੀਂ ਪਾਇਆ ਤੇ ਮੈਂ ਬੇਨਤੀ ਕਰਕੇ ਵਾਪਸ ਆਇਆ ਹਾਂ। ਜਿੱਥੇ ਕਿਤੇ ਇਹਨਾਂ ਦੀ ਹੀ ਸੰਗਤ ਵੇਖੀ ਹੈ ਜੋ ਇਹਨਾਂ ਦੀ ਪੂਜਾ ਕਰਦੀ ਸੀ। ਆਪਣੇ ਲੜਕੇ ਪਾਸੋਂ ਇਹ ਵਾਰਤਾ ਸੁਣ ਕੇ ਦਸਤਗੀਰ ਬੜਾ ਹੈਰਾਨ ਹੋ ਕੇ ਵਿਚਾਰਨ ਲੱਗਾ, ਇੱਥੇ ਤਾਂ ਦੋ ਘੜੀਆਂ ਹੀ ਬੀਤੀਆਂ ਹਨ ਤੇ ਇਹ ਕਹਿੰਦੇ ਹਨ ਅਸੀਂ ਹਜ਼ਾਰਾਂ ਸਾਲ ਬਤੀਤ ਕਰ ਆਏ ਹਾਂ। ਇਹ ਕੋਈ ਮਨੁੱਖੀ ਸਰੀਰ ਨਹੀਂ ਹੈ, ਖੁਦਾ ਨੇ ਆਪ ਹੀ ਇਹ ਰੂਪ ਧਾਰਨ ਕੀਤਾ ਹੈ, ਇਸ ਦੀ ਬਰਾਬਰੀ ਮੈਂ ਨਹੀਂ ਕਰ ਸਕਦਾ। ਇਹ ਵਿਚਾਰ ਕੇ ਪੀਰ ਨੇ ਆਪਣੇ ਮੁਰੀਦਾਂ ਨੂੰ ਆਖਿਆ ਕਿ ਇਹਨਾਂ ਦੀ ਚਰਨੀ ਲੱਗ ਕੇ ਆਪਣੇ ਭੁੱਲ ਬਖਸ਼ਾਓ, ਇਹ ਖੁਦਾ ਰੂਪ ਹਨ। ਪੀਰ ਦੀ ਗੱਲ ਸੁਣ ਕੇ ਸਾਰੇ ਮੁਰੀਦ ਤੇ ਹੋਰ ਲੋਕ ਗੁਰੂ ਜੀ ਦੇ ਚਰਨੀ ਆ ਗਏ ਅਤੇ ਅਨੇਕ ਪ੍ਰਕਾਰ ਦੀਆਂ ਭੇਟਾਂ ਅਰਪਣ ਕੀਤੀਆਂ। ਗੁਰੂ ਜੀ ਨੇ ਸਾਰਿਆਂ ਨੂੰ ਸਤਨਾਮ ਦਾ ਸਿਮਰਨ ਅਤੇ ਦਵੈਤ ਭਾਵਨਾ ਤਿਆਗ ਕੇ ਇੱਕ ਖੁਦਾ ਨੂੰ ਸਭ ਵਿੱਚ ਵੇਖਣ ਦਾ ਉਪਦੇਸ਼ ਦੇ ਕੇ ਨਿਹਾਲ ਕੀਤਾ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।